ਵਾਟਰ ਸਪਲਾਈ ਮਹਿਕਮਾ, ਸਾਡਾ ਐਮਸੀ।
ਵੀ ਇੰਨਾ ਕੁ ਗੰਦਾ ਕੁ ਪਾਣੀ ਹੈ ਕਿ ਆਮ ਆਦਮੀ ਉਹਨੂੰ ਪੀ ਨਹੀਂ ਸਕਦਾ। ਖੁਸ਼ਬੂ ਆਉਂਦੀ ਹੈ ਨਾ ਮਾੜੀ ਜਿਹੀ ਵੀ ਉਹਦੀ, ਮਤਲਬ ਗੰਦਗੀ ਦੀ, ਤਾਂ ਮਤਲਬ ਨਹਾ ਨਹੀਂ ਸਕਦਾ ਬੰਦਾ।
ਅਸੀਂ ਵਾਟਰ ਸਪਲਾਈ ਮਹਿਕਮੇ ਕੋਲ ਵੀ ਚਲੇ ਗਏ, ਅਸੀਂ ਆਪਣੇ ਪ੍ਰਧਾਨ ਕੋਲ ਵੀ ਚਲੇ ਗਏ। ਉਹਨਾਂ ਨੇ ਸਾਨੂੰ ਹਮੇਸ਼ਾ ਇਹੀ ਲਾਰਾ ਲਾ ਕੇ ਤੋਰਿਆ ਵੀ ਅੱਜ ਪਾਈਪਾਂ ਪੈਣਗੀਆਂ, ਕੱਲ੍ਹ ਪਾਈਪਾਂ ਪੈਣਗੀਆਂ।
ਬਾਥਰੂਮ ਦੇ ਵਿੱਚ ਵੜਨ ਨੂੰ ਚਿੱਤ ਨਹੀਂ ਕਰਦਾ, ਨਹਾਉਣ ਨੂੰ ਚਿੱਤ ਨਹੀਂ ਕਰਦਾ, ਪੀਣ ਨੂੰ ਚਿੱਤ ਨਹੀਂ ਕਰਦਾ। ਕੀ ਇਹ ਅਸੀਂ ਨਹਾਉਣਾ ਛੱਡ ਦਈਏ, ਪੀ ਪਾਣੀ ਪੀਣਾ ਛੱਡ ਦਈਏ, ਇੱਕ ਮੁਹੱਲਾ ਛੱਡ ਦਈਏ?
ਵਾਟਰ ਸਪਲਾਈ ਮਹਿਕਮੇ ਕੋਲ ਅਸੀਂ ਪਾਣੀ ਭਰ ਕੇ ਵੀ ਲੈ ਕੇ ਗਏ। ਉਹਨਾਂ ਨੇ ਕਿਹਾ, ਵੀਰ ਜੀ ਹਾਂ, ਪਾਣੀ ਗੰਦਾ ਰਿਹਾ ਤੇ ਅਸੀਂ ਹੱਲ ਕਰਦੇ ਹਾਂ, ਤੇ ਪਰ ਅੱਜ ਉਹ ਦਿਨ ਤੇ ਅੱਜ ਦਾ ਦਿਨ ਆ ਗਿਆ, ਸਾਡਾ ਕੋਈ ਹੱਲ ਨਹੀਂ ਹੋਇਆ।
ਜੇ ਇਹੀ ਪ੍ਰੋਬਲਮ ਕਿਸੇ ਅਫਸਰ ਦੇ ਘਰੇ ਹੋਵੇ ਜਾਂ ਸਪੋਜ਼ ਕਰ ਲਓ ਡੀਸੀ ਸਾਹਿਬ ਦੇ ਘਰੇ ਹੋਵੇ, ਐਮਸੀ ਸਾਹਿਬ ਦੇ ਘਰੇ ਹੋਵੇ, ਤਾਂ ਇਹ ਦੋ ਸਾਲਾਂ ਵਿੱਚ ਪਾਣੀ ਦਾ ਹੱਲ ਹੋਊਗਾ?
ਤੇ ਪਾਣੀ ਤੁਸੀਂ ਇਹ ਲਾ ਲਓ, ਹਰ ਇੱਕ ਘਰ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਕ ਦੋ ਕੋਈ ਨਾ ਕੋਈ ਬੰਦਾ ਬਿਮਾਰ ਪਿਆ ਹੀ ਪਿਆ ਹੈ। ਗੰਦੇ ਪਾਣੀ ਦਾ ਹੱਲ ਕਰੋ, ਸਾਡੇ ਪੀਣ ਵਾਲੇ ਗੰਦੇ ਪਾਣੀ ਦਾ। ਜੀ, ਮੇਰਾ ਨਾਮ ਅਮਿਤ ਸਿੰਗਲਾ ਹੈ, ਮੈਂ ਵਾਰਡ ਨੰਬਰ ਗਿਆਰਾਂ ਗਿਆਰਾਂ ਦਾ ਨਿਵਾਸੀ ਹਾਂ। ਸਾਡੇ ਵੀ ਮੁਹੱਲੇ ਦੇ ਵਿੱਚ, ਪੂਰੇ ਮੁਹੱਲੇ ਦੇ ਵਿੱਚ ਪਾਣੀ ਬਹੁਤ ਗੰਦਾ ਆ ਰਿਹਾ ਹੈ। ਇਹ ਤੁਸੀਂ ਦੇਖ ਵੀ ਲਿਆ ਹੋਣਾ ਵੀ ਪਾਣੀ ਕਿਸ ਤਰ੍ਹਾਂ ਤੇ ਕਿੰਨਾ ਗੰਦਾ ਆ ਰਿਹਾ ਹੈ। ਇਹ ਕੋਈ ਅੱਜ ਦੀ ਪ੍ਰੋਬਲਮ ਨਹੀਂ ਹੈ, ਸਾਲ ਡੇਢ ਸਾਲ ਤੋਂ ਤਕਰੀਬਨ ਇਹ ਪ੍ਰੋਬਲਮ ਚੱਲੀ ਆ ਰਹੀ ਹੈ। ਅਸੀਂ ਵਾਟਰ ਸਪਲਾਈ ਮਹਿਕਮੇ ਕੋਲ ਵੀ ਚਲੇ ਗਏ, ਅਸੀਂ ਆਪਣੇ ਪ੍ਰਧਾਨ ਕੋਲ ਵੀ ਚਲੇ ਗਏ। ਉਹਨਾਂ ਨੇ ਸਾਨੂੰ ਹਮੇਸ਼ਾ ਇਹੀ ਲਾਰਾ ਲਾ ਕੇ ਤੋਰਿਆ ਵੀ ਅੱਜ ਪਾਈਪਾਂ ਪੈਣਗੀਆਂ, ਕੱਲ੍ਹ ਪਾਈਪਾਂ ਪੈਣਗੀਆਂ। ਵਾਟਰ ਸਪਲਾਈ ਮਹਿਕਮੇ ਕੋਲ ਅਸੀਂ ਪਾਣੀ ਭਰ ਕੇ ਵੀ ਲੈ ਕੇ ਗਏ। ਉਹਨਾਂ ਨੇ ਕਿਹਾ, ਵੀਰ ਜੀ ਹਾਂ, ਪਾਣੀ ਗੰਦਾ ਰਿਹਾ ਤੇ ਅਸੀਂ ਹੱਲ ਕਰਦੇ ਹਾਂ, ਤੇ ਪਰ ਅੱਜ ਉਹ ਦਿਨ ਤੇ ਅੱਜ ਦਾ ਦਿਨ ਆ ਗਿਆ, ਸਾਡਾ ਕੋਈ ਹੱਲ ਨਹੀਂ ਹੋਇਆ। ਤੇ ਪਾਣੀ ਤੁਸੀਂ ਇਹ ਲਾ ਲਓ, ਹਰ ਇੱਕ ਘਰ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਕ ਦੋ ਕੋਈ ਨਾ ਕੋਈ ਬੰਦਾ ਬਿਮਾਰ ਪਿਆ ਹੀ ਪਿਆ ਹੈ, ਉਹ ਵੀ ਸਿਰਫ ਪਾਣੀ ਕਾਰਨ। ਪ੍ਰਸ਼ਾਸਨ ਤੋਂ ਅਸੀਂ ਕੀ ਮੰਗਿਆ? ਸਾਡੀ ਤਾਂ ਇਹੀ ਵੀ ਸਾਨੂੰ ਸਾਫ਼ ਪਾਣੀ ਮਿਲੇ, ਹੋਰ ਅਸੀਂ ਕੀ ਮੰਗਣਾ ਹੈ? ਆਮ ਬੰਦੇ ਨੇ ਕੀ ਚਾਹੀਦਾ? ਆਮ ਬੰਦੇ ਨੂੰ ਸਾਫ਼ ਪਾਣੀ ਚਾਹੀਦਾ, ਹੋਰ ਕੀ ਚਾਹੀਦਾ?
ਮੇਰਾ ਨਾਮ ਸੀਮਾ ਕੁਮਾਰੀ, ਹਾਤਾ ਨਰਸਿੰਘ 'ਚ ਰਹਿੰਦੇ ਹਾਂ ਅਸੀਂ। ਬਹੁਤ ਦੇਰ ਹੋ ਗਈ ਵੀ ਗੰਦੇ ਪਾਣੀ ਦੀ ਸਮੱਸਿਆ ਇੱਥੇ ਬਹੁਤ ਆ ਰਹੀ ਹੈ। ਵੀ ਇੰਨਾ ਕੁ ਗੰਦਾ ਕੁ ਪਾਣੀ ਹੈ ਕਿ ਆਮ ਆਦਮੀ ਉਹਨੂੰ ਪੀ ਨਹੀਂ ਸਕਦਾ। ਖੁਸ਼ਬੂ ਆਉਂਦੀ ਹੈ ਨਾ ਮਾੜੀ ਜਿਹੀ ਵੀ ਉਹਦੀ, ਮਤਲਬ ਗੰਦਗੀ ਦੀ, ਤਾਂ ਮਤਲਬ ਨਹਾ ਨਹੀਂ ਸਕਦਾ ਬੰਦਾ। ਵੀ ਅੱਠ ਵਜੇ ਦਸ ਵਜੇ ਤੱਕ ਬੈਠੇ ਰਹਿੰਦੇ ਆ ਵੀ ਪਾਣੀ ਸਾਫ਼ ਆਵੇ ਤਾਂ ਨਹਾਈਏ ਅਸੀਂ। ਵੀ ਇੰਨੀ ਗੰਦਗੀ, ਤੁਸੀਂ ਐਂ ਦੇਖੋ ਵੀ ਕੈਂਸਰ ਤਾਂ ਵੈਸੇ ਹੀ ਹੋ ਰਿਹਾ ਲੋਕਾਂ ਨੂੰ, ਵੀ ਉਸ ਗੰਦੇ ਪਾਣੀ ਪੀਏ ਕਿ ਉਹਨੂੰ ਨਹਾਈਏ ਅਸੀਂ। ਅੱਛਾ, ਘਰ ਘਰ ਬੱਚੇ ਬਿਮਾਰ ਹੋ ਰਹੇ ਨੇਗੇ। ਮੈਂ ਤਾਂ ਹੁਣ ਕਿਤੇ ਚਿੱਤਰਕੂਟ ਚਲੀ, ਕਦੇ ਇੱਥੇ ਆ ਗਈ। ਜਦੋਂ ਉਰੇ ਆਉਂਦੇ ਹਾਂ, ਉੱਥੇ ਪਾਣੀ ਇੰਨਾ ਅੰਮ੍ਰਿਤ ਪੀ ਰਹੇ ਹਾਂ, ਉਰੇ ਆ ਕੇ ਜਾਂ ਜ਼ਹਿਰ ਪੀ ਰਹੇ ਹਾਂ ਅਸੀਂ। ਵੀ ਇਹਦੀ ਕੋਈ ਸਮੱਸਿਆ ਦਾ ਹੱਲ ਕੀਤਾ ਜਾਵੇ। ਮੱਖਣ ਸ਼ਰਮੇ ਨੂੰ, ਦੀਪਿਕਾ ਨੂੰ ਕਿੰਨੇ ਵਾਰੀ ਫੋਨ ਮੈਂ ਕੁਰ- ਕਰ ਚੁੱਕੀ ਹਾਂ। ਕਹਿੰਦੇ ਸੀ ਭੈਣ ਜੀ ਬਸ ਜ- ਕ- ਪਰਸੋਂ ਹੀ ਆਏ ਸੀਗੇ ਵੀ ਭੈਣ ਜੀ ਕੱਲ੍ਹ ਨੂੰ ਸ਼ੁਰੂ ਹੋ ਜਾਊਗਾ। ਇਹ ਮੁਹੱਲੇ ਵਾਲੇ ਕਹਿੰਦੇ ਜੀ ਰੋਜ਼ ਹੀ ਇਸ ਦਾ ਫੋਨ ਕਰਦੇ ਆ ਵੀ ਕੋਈ ਸਾਡੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਵੀ ਇਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਪਰਸੋਂ ਮ- ਮੱਖਣ ਆਇਆ ਸੀ, ਆਪ ਆਇਆ ਸੀ ਖੁਦ ਕਹਿਣ ਵਾਸਤੇ, ਕਹਿੰਦਾ ਜੀ ਕੱਲ੍ਹ ਨੂੰ ਸ਼ੁਰੂ ਹੋ ਜੂ, ਕੱਲ੍ਹ ਜਾਂ ਪਰਸੋਂ ਸ਼ੁਰੂ। ਅੱਜ ਤਿੰਨ ਦਿਨ ਹੋ ਗਏ, ਕੋਈ ਇੱਥੇ ਸਮੱਸਿਆ ਦਾ ਹੱਲ ਨਹੀਂ ਹੋਇਆ, ਕੋਈ ਇੱਥੇ ਆਇਆ ਨਹੀਂ। ਮੈਂ ਬਲਕਿ ਕੱਲ੍ਹ ਤਿੰਨ ਵਾਰ ਫੋਨ ਕੀਤਾ, ਨਾ ਮੱਖਣ ਸ਼ਰਮਾ ਨੇ ਚੱਕਿਆ, ਨਾ ਉਹਦੀ ਮਿੱਸੀ ਨੇ ਫੋਨ ਚੱਕਿਆ। ਮੈਂ ਕਿਹਾ ਵੀ ਅ, ਦੱਸਾਂ ਉਹਨਾਂ ਨੂੰ ਵੀ ਭਰਾਵਾ ਆ ਕੇ ਦੇਖਤਾ ਜਾਓ ਵੀ ਇਸ ਇੰਨੇ ਤੰਗ ਹੋ ਪਿਆ। ਬਾਹਰੋਂ ਭੈਣਾਂ ਹੋਰੀਆਂ ਆਈਆਂ ਹੋਈਆਂ ਨੇ ਕੀਰਤਪੁਰ ਤੋਂ, ਨੰਗਲ ਤੋਂ। ਉਹ ਕਹਿੰਦੇ ਤੁਸੀਂ ਰਹਿੰਦੇ ਕਿਵੇਂ ਉੱਥੇ ਇੰਨੇ ਗੰਦੇ ਪਾਣੀ 'ਚ? ਜਿਹੜਾ ਵੀ ਕੋਈ ਬਾਹਰੋਂ ਆ ਕੇ ਦੇਖਦਾ ਵੀ ਇੰਨਾ ਗੰਦਾ ਪਾਣੀ ਹੈ, ਤੁਸੀਂ ਰਹਿ ਕਿਵੇਂ ਰਹੇ ਹੋ ਇੱਥੇ?
ਮੇਰਾ ਨਾਮ ਪ੍ਰਵੀਨ ਕੁਮਾਰ ਸਿੰਗਲਾ ਹੈ। ਮੈਂ ਹਾਤਾ ਨਾਰਾਇਣ ਸਿੰਘ ਵਾਰਡ ਨੰਬਰ ਗਿਆਰਾਂ ਦਾ ਵਸਨੀਕ ਹਾਂ। ਪਿਛਲੇ ਚਾਲੀ ਸਾਲਾਂ ਤੋਂ ਮੈਂ ਇਸ ਮੁਹੱਲੇ 'ਚ ਰਹਿ ਰਿਹਾ। ਤੇ ਇਹ ਜਿਹੜੀਆਂ ਪਾਈਪਾਂ ਨੇ, ਉਸ ਤੋਂ ਪਹਿਲਾਂ ਦੀਆਂ ਕਿਸੇ ਵੇਲੇ ਦੀਆਂ ਪਈਆਂ ਹੋਈਆਂ ਨੇ। ਅੱਜ ਕੱਲ੍ਹ ਜਿਹੜਾ ਪਾਣੀ ਆ ਰਿਹਾ ਹੈ, ਬਹੁਤ ਹੀ ਨਜਾਇਜ਼ ਸੀਵਰੇਜ ਦਾ ਮਿਕਸ ਗੰਦਾ ਪਾਣੀ ਆ ਰਿਹਾ ਹੈ। ਬਾਥਰੂਮ ਦੇ ਵਿੱਚ ਵੜਨ ਨੂੰ ਚਿੱਤ ਨਹੀਂ ਕਰਦਾ, ਨਹਾਉਣ ਨੂੰ ਚਿੱਤ ਨਹੀਂ ਕਰਦਾ, ਪੀਣ ਨੂੰ ਚਿੱਤ ਨਹੀਂ ਕਰਦਾ। ਕੀ ਇਹ ਅਸੀਂ ਨਹਾਉਣਾ ਛੱਡ ਦਈਏ, ਪੀ ਪਾਣੀ ਪੀਣਾ ਛੱਡ ਦਈਏ, ਇੱਕ ਮੁਹੱਲਾ ਛੱਡ ਦਈਏ? ਮੈਂ ਇਹ ਗੁਜ਼ਾਰਿਸ਼ ਆਪਣੇ ਐਮ ਸੀ ਨੂੰ ਪਿਛਲੇ ਇੱਕ ਸਾਲ ਤੋਂ ਕਈ ਵਾਰ ਦੇਖ ਕਰ ਰਿਹਾ, ਪਰ ਉਹਨਾਂ ਦਾ ਇੱਕੋ ਹੀ ਜਵਾਬ ਮਿਲਦਾ ਹੈ, ਪੰਜ ਦਿਨਾਂ 'ਚ, ਚਾਰ ਦਿਨਾਂ 'ਚ ਬਸ ਲੇਬਰ ਨਹੀਂ ਮਿਲ ਰਹੀ, ਜਿੱਦਣ ਲੇਬਰ ਮਿਲ ਗਈ ਉਦਣ ਹੀ ਸਾਰੀਆਂ ਨਵੀਆਂ ਪਾਈਪਾਂ ਪੈ ਜਾਣਗੀਆਂ। ਲੇਕਿਨ ਸਾਲ ਹੋ ਗਿਆ, ਹਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਇੱਥੇ ਕਾਰਵਾਈ ਨਹੀਂ ਕੀਤੀ ਗਈ। ਮੈਂ ਸਰਕਾਰ ਤੋਂ, ਮਹਿਕਮੇ ਤੋਂ ਇਹੀ ਮੰਗ ਕਰਦਾ ਕਿ ਜੇ ਸਾਡਾ ਕਿਤੇ ਬਾਹਰ ਪਾਣੀ ਪਿਆ ਹੁੰਦਾ ਹੈ, ਤੁਸੀਂ ਉਹਨੂੰ ਦੀ ਤਸਦੀਕ ਕਰਦੇ ਹੋ ਕਿ ਜੇ ਉਸ ਦੇ ਵਿੱਚ ਮੱਛਰ ਪੈਦਾ ਹੁੰਦਾ ਹੈ ਤਾਂ ਜਿਹਨੇ ਪਾਣੀ ਰੱਖਿਆ ਹੈ, ਉਹਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਕੀਤਾ ਜਾਂਦਾ ਹੈ। ਤਾਂ ਆਹ ਜਿਹੜਾ ਪਾਣੀ ਸੀਵਰੇਜ ਦਾ ਪੂਰੇ ਮੁਹੱਲੇ 'ਚ ਗੰਦਾ ਪਾਣੀ ਜਾ ਰਿਹਾ ਹੈ, ਇਹਦਾ ਜੁਰਮਾਨਾ ਕਿਹਨੂੰ ਲਾਇਆ ਜਾਵੇ? ਈਓ ਨੂੰ ਲਾਇਆ ਜਾਵੇ, ਸਰਕਾਰ ਨੂੰ ਲਾਇਆ ਜਾਵੇ? ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਸਾਨੂੰ ਤਫਤੀਸ਼ ਨਾਲ ਜਾਣਕਾਰੀ ਦਿੱਤੀ ਜਾਵੇ ਤੇ ਇਹ ਸਾਰੇ ਪਾਈਪਾਂ ਠੀਕ ਕੀਤੀਆਂ ਜਾਣ। ਸਾਰੇ ਘਰਾਂ ਦੇ ਵਿੱਚ ਲੋਕੀ ਬਿਮਾਰ ਪਏ ਨੇ, ਕਿਸੇ ਨੂੰ ਪੀਲੀਆ ਹੈ, ਕਿਸੇ ਨੂੰ ਜੌਂਡਿਸ ਹੈ, ਕਿਸੇ ਨੂੰ ਡੇਂਗੂ ਦਾ ਹੈ, ਕਿਸੇ ਕੋਈ ਬਿਮਾਰ ਹੈ, ਕਿਸੇ ਦੇ ਪੇਟ ਦੀਆਂ ਬਿਮਾਰੀਆਂ ਨੇ। ਸਾਨੂੰ ਇਸ ਦਾ ਹੱਲ ਕੀਤਾ ਜਾਵੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਕੁਮਾਰ ਜੀ, ਹਾਤਾ ਨਰਾਇਣ ਸਿੰਘ ਬਰਨਾਲਾ ਦਾ ਮੈਂ ਰਹਿਣ ਵਾਲਾ। ਸਾਡੇ ਮੁਹੱਲੇ ਦੇ ਵਿੱਚ ਪਾਣੀ ਪੀਣ ਵਾਲੇ ਦਾ ਬਹੁਤ ਬੁਰਾ ਹਾਲ ਆ। ਸੀਵਰੇਜ ਦਾ ਪਾਣੀ ਵਿੱਚ ਰਲ ਕੇ ਆਉਂਦਾ, ਜਿਹੜਾ ਕਿ ਅਸੀਂ ਸਾਲ ਡੇਢ ਸਾਲ ਦੀ ਮੰਗ ਕਰ ਰਹੇ ਹਾਂ, ਇਹਦਾ ਕੋਈ ਹੱਲ ਨਹੀਂ ਹੋਇਆ। ਸਾਰੇ ਘਰਾਂ ਦੇ ਵਿੱਚ ਸਾਰੇ ਬਿਮਾਰ ਪਏ ਨੇ, ਕਿਸੇ ਨੂੰ ਕੋਈ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੋਈ ਆ। ਜੇ ਇਹੀ ਪ੍ਰੋਬਲਮ ਕਿਸੇ ਅਫਸਰ ਦੇ ਘਰੇ ਹੋਵੇ ਜਾਂ ਸਪੋਜ਼ ਕਰ ਲਓ ਡੀਸੀ ਸਾਹਿਬ ਦੇ ਘਰੇ ਹੋਵੇ, ਐਮਸੀ ਸਾਹਿਬ ਦੇ ਘਰੇ ਹੋਵੇ, ਤਾਂ ਇਹ ਦੋ ਸਾਲਾਂ ਵਿੱਚ ਪਾਣੀ ਦਾ ਹੱਲ ਹੋਊਗਾ? ਇਹ ਸਾਡਾ ਹੱਲ ਕਿਉਂ ਨਹੀਂ ਕਰਦੇ? ਲੋਕ ਤਾਂ ਛਬੀਲਾਂ ਲਾਉਂਦੇ ਨੇ ਪਾਣੀ ਪਿਆਉਣ ਦੀਆਂ, ਸਾਨੂੰ ਪਾਣੀ ਪੀਣ ਨੂੰ ਨਹੀਂ ਮਿਲਦਾ।
ਕਿੰਨਾ ਟਾਈਮ ਹੋ ਗਿਆ ਜੀ ਇਹ?
ਇਹ ਡੇਢ ਦੋ ਸਾਲਾਂ ਤੋਂ ਪ੍ਰੋਬਲਮ ਆ ਰਹੀ ਹੈ ਜੀ ਇਹ। ਅਸ- ਅਸੀਂ ਹਰ ਇੱਕ ਐਮਸੀ ਨੂੰ ਮਿਲੇ ਹਾਂ, ਵਾਟਰ ਸਪਲਾਈ ਨੂੰ ਵੀ ਮਿਲੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ ਅੱਜ ਤੱਕ।
ਕੀ ਮੰਗ ਚਾਹੁੰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਚਾਹੁੰਦੇ ਹਾਂ ਵੀ ਸਾਡਾ ਇਹ ਪਾਣੀ ਦਾ ਸਿਸਟਮ ਹੱਲ ਕੀਤਾ ਜਾਵੇ ਤੇ ਸਾਨੂੰ ਪਾਣੀ ਸਾਫ਼ ਪੀਣ ਨੂੰ ਦਿੱਤਾ ਜਾਵੇ।
ਇਹ ਗੰਦੇ ਪਾਣੀ ਨਾਲ ਬਿਮਾਰੀਆਂ ਨਾਲ ਵੀ ਪੈਦਾ ਹੋਣ ਦਾ ਖਤਰਾ ਹੋਊਗਾ ਜੀ।
ਗੰਦੇ ਪਾਣੀ ਨਾਲ ਬਹੁਤ ਬੁਰਾ ਹਾਲ ਆ ਜੀ। ਮੈਂ ਖੁਦ ਬਿਮਾਰ ਪਿਆ ਇਸ ਟਾਈਮ। ਮੁਹੱਲੇ ਵਿੱਚ ਸਾਰੇ ਇੱਕ ਇੱਕ ਦੋ ਦੋ ਘਰ ਮੈਂਬਰ ਬਿਮਾਰ ਪਏ ਨੇ।
ਜੇਕਰ ਪ੍ਰਸ਼ਾਸਨ ਵੱਲੋਂ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ ਤਾਂ ਫਿਰ ਅਗਲਾ ਕਦਮ ਕੀ ਹੋਵੇਗਾ?
ਤਾਂ ਫਿਰ ਸਾਡਾ ਕਦਮ ਇਹ ਹੈ ਜੀ, ਅਸੀਂ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ, ਭੁੱਖ ਹੜਤਾਲ ਕਰਾਂਗੇ, ਮਰਨ ਵਰਤ ਵੀ ਰੱਖਾਂਗੇ। ਜਾਂ ਡੀਸੀ ਸਾਹਿਬ ਨੂੰ ਅਸੀਂ ਇਹ ਬੇਨਤੀ ਕਰ ਰਹੇ ਹਾਂ, ਜੇ ਤੁਹਾਡੇ ਘਰੇ ਪਾਣੀ ਗੰਦਾ ਆਉਂਦਾ ਹੋਵੇ ਤਾਂ ਤੁਹਾਡਾ ਕੀ ਹੱਲ ਹੋਊਗਾ?
ਸੋ ਬਰਨਾਲਾ ਦੇ ਵਿੱਚ ਜਿਹੜੇ ਉਨੱਤੀ ਹੈ, ਟੋਟਲ ਉਨੱਤੀ ਟਿਊਬਵੈੱਲ, ਜਿਨ੍ਹਾਂ ਵਿੱਚੋਂ ਇਕੱਤੀ ਚੱਲ ਰਹੇ ਹੈ ਤੇ ਪੰਜ ਜਿਹੜੇ ਪਿੱਛੇ ਜੇ ਫੇਲ ਹੋ ਗਏ ਸੀ, ਉਹਨਾਂ ਨੂੰ ਰਿਵਾਈਵ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਜਿਹੜਾ ਹੈਗਾ ਪਾਣੀ ਦਾ ਸਤਰ ਨੀਚੇ ਹੋ ਗਿਆ, ਤਾਂ ਇਸ ਕਰਕੇ ਉਹ ਨਵੇਂ ਸਿਰੇ ਤੋਂ ਲਗਾਉਣੇ ਪੈਣੇ ਸੀ। ਉਹਦੇ ਵਿੱਚ ਕਿੱਟੂ ਕੋਠੀ, ਧਨੌਲਾ ਰੋਡ, ਚਿੰਟੂ ਪਾਰਕ, ਬਾਈ ਏਕੜ ਤੇ ਸੰਘੇਰਾ ਰੋਡ, ਇਹ ਅੰਮ੍ਰਿਤ ਟੂ ਦੇ ਵਿੱਚ ਇਹਨਾਂ ਨੂੰ ਕੰਮ ਐਲੋਕੇਟ ਹੋਇਆ, ਸ਼ੁਰੂ ਵੀ ਹੋ ਚੁੱਕਿਆ। ਇੱਕ ਟੇਬ ਟਿਊਬਵੈੱਲ ਜਿਹੜਾ ਹੰਡਿਆਇਆ ਕੈਂਚੀਆਂ ਤੇ ਫੇਲ ਹੋਇਆ ਸੀ, ਉਹ ਐਮ ਸੀ ਨੇ ਆਪਣੇ ਪੱਧਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਇਸ ਤੋਂ ਇਲਾਵਾ ਤਿੰਨ ਹੋਰ ਸਾਡੇ ਕੋਲੇ ਲੇਟੈਸਟ ਕੰਪਲੇਂਟਸ ਆਈਆਂ ਸੀ, ਇੱਕ ਡੀ ਐਸ ਪੀ ਆਫਿਸ, ਇੱਕ ਵਾਰਡ ਨੰਬਰ ਤੇਰਾਂ ਤੇ ਵਾਰਡ ਨੰਬਰ ਪੰਜ। ਵਾਰਡ ਨੰਬਰ ਤੇਰਾਂ ਦੇ ਲਈ ਲੈਂਡ ਆਈਡੈਂਟੀਫਾਈ ਹੋ ਗਈ ਹੈ, ਉੱਥੇ ਵੀ ਜਲਦੀ ਕੰਮ ਸ਼ੁਰੂ ਹੋ ਜਾਏਗਾ। ਡੀ ਐਸ ਪੀ ਆਫਿਸ ਵਾਲੀ ਵੀ ਤੇ ਵਾਰਡ ਨੰਬਰ ਪੰਜ ਵਾਲੀ ਵੀ ਆਰ ਟਰਾਈਂਗ ਕਿ ਐਜ਼ ਸੂਨ ਐਜ਼ ਪੋਸੀਬਲ ਉੱਥੇ ਵੀ ਲੈਂਡ ਅਵੇਲੇਬਲ ਹੋ ਜਾਵੇ, ਤਾਂ ਕਿ ਨਵਾਂ ਟਿਊਬਵੈੱਲ ਜਿਹੜਾ ਲਗਾਇਆ ਜਾ ਸਕੇ। ਜਿਵੇਂ ਕਿ ਸਾਰੇ ਜਾਣਦੇ ਹੀ ਹੈ ਕਿ ਟਿਊਬਵੈੱਲ ਲਗਾਉਣ ਨੂੰ ਰਿਗ ਆਪਰੇਟ ਕਰਨਾ ਜ਼ਰੂਰੀ ਹੁੰਦਾ ਹੈ, ਜਿਹਦੇ ਲਈ ਕਾਫੀ ਸਪੇਸ ਚਾਹੀਦੀ ਹੁੰਦੀ ਹੈ। ਤੋ ਟਿਊਬਵੈੱਲ ਲਗਾਉਣ ਲਈ ਖੁੱਲ੍ਹੀ ਜਗ੍ਹਾ ਚਾਹੀਦੀ ਹੁੰਦੀ ਹੈ, ਜੋ ਆਈਡੈਂਟੀਫਾਈ ਕੀਤੀ ਜਾ ਰਹੀ ਹੈ। ਟੈਂਕਰਸ ਜਿਹੜੇ ਹੈਗੇ ਨੇ, ਵਾਟਰ ਸਪਲਾਈ ਸੀਵਰੇਜ ਬੋਰਡ ਵੱਲੋਂ ਲਗਾਤਾਰ ਭੇਜੇ ਜਾ ਰਹੇ ਹੈ, ਪਰ ਮੇਰੇ ਧਿਆਨ ਦੇ ਵਿੱਚ ਆਇਆ ਹੈ ਕਿ ਕੁਛ ਇੱਕ ਵਾਰਡ ਦੇ ਵਿੱਚ ਰੈਗੂਲਰ ਸਪਲਾਈ ਨਹੀਂ ਹੋ ਰਹੀ। ਸੋ we will ensure ਕਿ ਜੀ ਅੱਜ ਕੱਲ੍ਹ ਦੇ ਵਿੱਚ ਘੱਟੋ ਘੱਟ ਚਾਰ ਵਾਰੀ ਵੀਕ ਦੇ ਵਿੱਚ ਟੈਂਕਰ ਸਪਲਾਈ ਉਸ ਏਰੀਆ ਦੇ ਵਿੱਚ ਜ਼ਰੂਰ ਹੋਏ। ਤਾਂ ਮੇਰੀ ਅਪੀਲ ਹੈ ਸਿਟੀਜ਼ਨਸ ਨੂੰ ਵੀ, ਜੇ ਟੈਂਕਰ ਦੀ ਜਾਂ ਪਾਣੀ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤੁਰੰਤ ਐਮ ਸੀ ਦੇ ਵਿੱਚ ਕੰਪਲੇਂਟ ਕਰ ਦੇਣ ਤੇ ਐਮ ਸੀ ਆਪਣੇ ਆਪ ਹੀ ਅਰੇਂਜ ਕਰਵਾ ਕੇ ਦੇਵੇਗੀ। ਤੇ ਜੇ ਤਾਂ ਵੀ ਪ੍ਰੋਬਲਮ ਆਉਂਦੇ ਆ ਤੇ I am always available ਜੀ, ਮੈਨੂੰ ਦੱਸ ਦੇਣ, we will make sure ਕਿ ਟੈਂਕਰ ਅਵੇਲੇਬਲ ਹੋਏ। XEN P W D P W S S B, Water Supply and Sewerage Board, ਜਿਹੜੇ ਸੰਗਰੂਰ ਦੇ ਜਿਨ੍ਹਾਂ ਦੇ ਪਾਸ ਚਾਰਜ ਹੈ ਬਰਨਾਲੇ ਦਾ, ਤੇ ਉਹੀ ਅਸੀਂ ਦੇਖ ਰੇਖ ਕਰ ਰਹੇ ਹਾਂ। ਉਹਨਾਂ ਦੇ ਜੇਈਸ ਤੇ ਐਸ ਡੀ ਓਜ਼ ਲੋਕਲ ਲੈਵਲ ਤੇ ਅਵੇਲੇਬਲ ਹੈ, ਲੋਕਲ ਕੰਮ ਵੀ ਚੱਲ ਰਿਹਾ। ਸੋ ਕਿਸੇ ਵੀ ਸਿਟੀਜ਼ਨ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਤਿੰਨਾਂ ਅਦਾਰਿਆਂ 'ਚ ਕਿਸੇ ਵੀ ਧਿਆਨ ਵਿੱਚ ਲੈ ਆਈਏ ਤੇ ਅਸੀਂ will try best ਕਿ ਟੈਂਕਰ ਟਾਈਮ ਸਿਰ ਪਹੁੰਚ ਜਾਣ।
ਮੈਡਮ, ਗੰਦੇ ਪਾਣੀ ਨੂੰ ਲੈ ਕੇ ਅੱਜ ਤੇਰਾਂ ਨੰਬਰ ਵਾਰਡ ਤੇ ਨਰੈਣ ਸਿੰਘ ਹਾਤੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ ਜੀ?
ਹੂੰ ਹਾਂਜੀ, ਈਵਨ ਜਿਹੜੀ ਹੈਗੀ ਹੈ ਗੰਦੇ ਪਾਣੀ ਦੀ ਆ ਵਾਟਰ ਸੈਂਪਲਿੰਗ ਰੈਗੂਲਰਲੀ ਚੱਲ ਰਹੀ ਹੈ। ਬਰਸਾਤਾਂ ਤੋਂ ਪਹਿਲਾਂ ਵੈਸੇ ਹੀ ਟੀਚਾ ਹੁੰਦਾ ਸਰਕਾਰ ਦਾ ਕਿ ਸਾਰੀ ਵਾਟਰ ਸੈਂਪਲਿੰਗ ਵੀ ਕਰਵਾ ਲਿੱਤੀ ਜਾਵੇ ਤੇ ਕਲੋਰੀਨੇਸ਼ਨ ਵੀ ਕਰਵਾ ਦਿੱਤੀ ਜਾਵੇ। ਉਹ ਕੰਮ ਲਗਾਤਾਰ ਚੱਲ ਰਿਹਾ। ਜਿਹੜੇ ਤੁਸੀਂ ਦੋ ਜਗ੍ਹਾ ਤੇ ਦੱਸਿਆ ਹੈਗਾ, ਇਹਦੀ ਮੈਂ ਅੱਜ ਹੀ ਚੈਕਿੰਗ ਕਰਵਾਵਾਂਗੀ ਸੋ that ਦੁਬਾਰਾ ਪ੍ਰੋਬਲਮ ਨਾ ਆਵੇ ਇਹ।